ਦੂਜੇ ਨੰਬਰ ਤੇ ਹੈਗਾ ਮਾਈਕੋਟੌਕਸਿਨ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਜਿਹੜੇ ਹੈਗੇ। ਉੱਲੀ ਰੋਗ ਵਾਲੇ ਜਿਹੜੇ ਜ਼ਹਿਰੀਲੇ ਤੱਤ ਹੈ, ਅੱਜ ਅਸੀਂ ਜੇ ਪਿੱਛੇ ਦੇਖੀਏ ਸਰਦੀਆਂ ਦੇ ਵਿੱਚ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਜਿੰਨੇ ਪਸ਼ੂਆਂ ਦੀ ਮੌਤ ਹੋਈ, ਉਹਦਾ ਇੱਕ ਮੇਨ ਕਾਰਨ ਚਿਚੜਾਂ ਵਾਲਾ ਬੁਖਾਰ ਸੀ ਜਿਹੜਾ ਖਾਸ ਕਰਕੇ ਐਨਾਪਲਾਜ਼ਮਾ ਤੇ ਥਲੇਰੀਆ, ਪੀਲੀਆ ਰੋਗ ਤੇ ਕਨੇਡੂ ਰੋਗ, ਤੇ ਨਾਲ ਸੀ ਕਿ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ। ਉਹ ਹੀ ਇਹ ਇੱਕ ਇਹੋ ਜਿਹਾ ਕਾਰਨ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਵੈਕਸੀਨੇਸ਼ਨ ਫੇਲਰ ਹੋਵੇ, ਦੁੱਧ ਘੱਟ ਦਿੰਦੇ ਹੋਣ ਪਸ਼ੂ, ਰਿਪੀਟ ਬਰੀਡਿੰਗ ਹੋਵੇ, ਪਸ਼ੂ ਗੱਭਣ ਨਹੀਂ ਹੁੰਦੇ, ਮੈਸਟਾਈਟਸ ਨਹੀਂ ਜਾਂਦੀ ਜਾਂ ਪਸ਼ੂ ਸਿਹਤ ਨਹੀਂ ਬਣਦੀ, ਰਾਜੀ ਨਹੀਂ ਹੁੰਦੇ, ਉਹਦੇ ਵਾਸਤੇ ਆਮ ਚੀਜ਼ਾਂ ਤੋਂ ਹਟ ਕੇ ਜਿਹੜਾ ਮਾਈਕੋਟੌਕਸਿਨ ਹੈ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਬਹੁਤ ਵੱਡਾ ਕਾਰਨ ਹੈ। ਜਿਹੜੀ ਦਿਨ ਬ ਦਿਨ ਪਸ਼ੂਆਂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਰਹੀ ਹੈ, ਉਹਦੇ ਵਿੱਚ ਉੱਲੀ ਰੋਗ ਇੱਕ ਬਹੁਤ ਵੱਡਾ ਕਾਰਨ ਹੈ। ਔਰ ਇਹਦਾ ਹੱਲ ਟੌਕਸਿਨ ਬਾਈਂਡਰ ਨਹੀਂ ਹੈਗਾ, ਮਹਿੰਗੇ ਟੌਕਸਿਨ ਬਾਈਂਡਰ ਇਹਦਾ ਹੱਲ ਨਹੀਂ। ਇਹਦਾ ਹੱਲ ਹੈ ਸਹੀ ਕੁਆਲਿਟੀ ਦਾ ਸਾਈਲੇਜ, ਮੱਕੀ ਦਾ ਅਚਾਰ, ਸਹੀ ਕੁਆਲਿਟੀ ਦੀ ਤੂੜੀ ਔਰ ਸਹੀ ਕੁਆਲਿਟੀ ਦੀ FEED. ਦੇਖੋ, ਇਹ ਜ਼ਰੂਰੀ ਨਹੀਂ ਤੁਹਾਡੀ FEED ਕਿਸੇ ਵਧੀਆ ਕੰਪਨੀ ਦੀ ਹੋਵੇ, ਇਹ ਜ਼ਰੂਰੀ ਨਹੀਂ ਤੁਹਾਡੀ FEED ਬਹੁਤ ਜ਼ਿਆਦਾ ਸੰਤੁਲਿਤ ਹੋਵੇ, ਪਰ FEED ਦਾ ਸ਼ੁੱਧ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਹਿੰਗੀਆਂ ਫੀਡਾਂ ਜਾਂ ਮਤਲਬ ਕਿ ਇਸ ਤਰ੍ਹਾਂ ਕੁਝ ਕਰਨ ਨਾਲ ਨਹੀਂ ਮਸਲੇ ਹੱਲ ਹੋਣੇ। ਭਾਵੇਂ ਤੁਸੀਂ ਘਰੋਂ ਹੀ ਮਤਲਬ ਕਿ ਸਮਾਨ ਪਾ ਰਹੇ ਹੋ, ਪਰ ਤੁਸੀਂ ਧਿਆਨ ਰੱਖੋ ਵੀ ਭਾਵੇਂ ਕਣਕ ਹੈ, ਮੱਕੀ ਹੈ, ਬੜੇਵੇਂ ਹੈ, ਬੜੇਵਿਆਂ ਦੀ ਖਲ ਹੈ ਜਾਂ ਸਰ੍ਹੋਂ ਦੀ ਖਲ ਹੈ ਜਾਂ ਸੋਇਆਬੀਨ ਦੀ ਖਲ ਹੈ, ਉਹਦੀ ਕੁਆਲਿਟੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧੀਆ ਹੋਣੀ ਜ਼ਰੂਰੀ ਹੈ। ਹੁਣ ਇੱਦਾਂ ਦਾ ਸਮਾਂ ਆ ਗਿਆ ਵੀ ਸਿਰਫ ਸੰਤੁਲਨ ਨਾਲ ਗੱਲ ਨਹੀਂ ਬਣਨੀ, ਸ਼ੁੱਧਤਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਸ਼ੁੱਧਤਾ ਨਹੀਂ ਲੈ ਕੇ ਆਵਾਂਗੇ ਤਾਂ ਨਹੀਂ ਮਸਲਾ ਹੱਲ ਹੋਣਾ ਹੈਗਾ।